ਉਹ ਪ੍ਰਗਟ।
ਹਾਂ ਬਾਈ।
ਸਾਰੇ ਘਰ ਚ ਭਾਲ ਲਈ, ਉਹ ਕੁੜੀ ਕਿੱਥੇ ਹੈਗੀ, ਤੈਨੂੰ ਪਤਾ?
ਕਿਹੜੀ ਕੁੜੀ?
ਪ੍ਰੀਤ।
ਮੈਨੂੰ ਕੀ ਪਤਾ ਬਾਈ ਉਹਦਾ।
ਕਮਾਲ ਆ ਯਾਰ।
ਨਾਲੇ ਤੂੰ ਉਹ ਤੋਂ ਕੀ ਕਰਾਉਣਾ?
ਉਹ ਕਰਾਉਣਾ ਨਹੀਂਗਾ, ਮੈਂ ਉਹਨੂੰ ਬਾਜ਼ਾਰ ਲੈ ਕੇ ਜਾਣਾ ਸੀਗਾ।
ਕਿਉਂ, ਆਹੀ ਕਸਰ ਰਹਿ ਗਈ ਸੀ ਬਸ? ਡੇਲੀ ਲੈ ਕੇ ਤੁਰ ਲਿਆ ਕਰ ਬਾਈ ਉਹਨੂੰ ਤੂੰ ਬਾਜ਼ਾਰ।
ਓਏ ਉਹ ਤਾਂ ਛੱਡ ਪਰੇ ਯਾਰ, ਮੈਂ ਸਾਰੇ ਘਰ ਚ ਭਾਲ ਲਈ।
ਉਹ ਇੱਥੇ ਹੀ ਕਿਤੇ ਹੋਊਗੀ ਬਾਈ, ਉਹਨੇ ਦੱਸ ਕਿੱਥੇ ਜਾਣਾ ਹੈਗਾ? ਪਿੰਡ 'ਚ ਤਾਂ ਉਹ ਕਿਸੇ ਨੂੰ ਜਾਣਦੀ ਨਹੀਂ ਹੈਗੀ। ਇੱਥੇ ਹੀ ਬੈਠੀ ਹੋਊ ਕਮਰੇ 'ਚ ਜਾਂ ਉੱਪਰ ਬਾਗੀ ਹੋਊ ਛੱਤ ਤੇ, ਹੋਰ ਉਹਨੇ ਕੀ ਕਰਨਾ?
ਨਾ ਤਾਂ ਉੱਤੇ ਐ ਨਾ ਥੱਲੇ ਐ, ਕਿਤੇ ਨਹੀਂ ਹੈਗੀ ਉਹ।
ਦੇਖ ਬਾਈ, ਮੈਨੂੰ ਤਾਂ ਨਹੀਂ ਉਹਦਾ ਪਤਾ ਵੀ ਕਿੱਥੇ ਹੈਗੀ ਉਹ, ਨਾ ਮੈਂ ਉਹਦੀ ਰੱਖਾਂ ਇਹ ਚੀਜ਼ ਵੀ ਉਹਨੂੰ ਕਿੱਥੇ ਜਾਣਾ ਹੈ, ਕਿੱਥੇ ਨਹੀਂ ਜਾਣਾ। ਮੇਰੇ ਵੱਲੋਂ ਤਾਂ ਘਰੇ ਰਹੇ, ਬਾਹਰ ਜਾਵੇ, ਕਿਤੇ ਮਰਜ਼ੀ ਜਾਵੇ, ਮੈਨੂੰ ਉਹਦਾ ਕੋਈ ਅਤਾ ਪਤਾ ਨਹੀਂ ਹੈਗਾ।
ਯਾਰ ਤੇਰੀ ਭਾਬੀ ਹੋਰੀਆਂ ਨੂੰ ਵੀ ਪੁੱਛਿਆ ਸੀ, ਉਹ ਕਹਿੰਦੀਆਂ ਸਾਨੂੰ ਵੀ ਨਹੀਂ ਪਤਾ। ਤੇ ਗਈ ਹੋਈ ਤਾਂ ਗਈ ਕਿੱਧਰ ਆ?
ਉਹ ਤੈਨੂੰ ਕੀ ਹੈ, ਜਦੋਂ ਆ ਗਈ ਉੱਥੇ ਤੈਨੂੰ ਆਪੀ ਲੈ ਜਾਊਗੀ ਬਾਜ਼ਾਰ ਉਹ।
ਓਏ ਆਉਣ ਦੀ ਨਹੀਂ ਗੱਲ, ਆਪਣੇ ਘਰੋਂ ਨਾ ਕੁੜੀ ਗਾਇਬ ਹੋਈ ਐ ਤੇ ਬਹੁਤ ਵੱਡੀ ਗੱਲ ਹੁੰਦੀ ਐ।
ਆਪਾਂ ਕੁੜੀ ਨੂੰ ਚਿੱਠੀ ਪੱਤਰ ਪਾ ਕੇ ਮੰਗਵਾਇਆ ਸੀਗਾ ਇੱਥੇ ਵੀ ਆ ਭਾਈ ਤੂੰ ਇੱਥੇ? ਮਰਜ਼ੀ ਨਾਲ ਆਈ ਸੀ, ਮਰਜ਼ੀ ਨਾਲ ਬਾਗੀ ਹੋ ਕਿਸੇ ਪਾਸੇ। ਐਵੇਂ ਹੀ ਫਿਕਰ ਕਰੀ ਜਾਣਾਗਾ ਤੂੰ ਤਾਂ।
ਮੈਨੂੰ ਤਾਂ ਲੱਗਦਾ ਉਹ ਵਗ ਹੀ ਗਈ ਐ।
ਉਹ ਵਧੀਆ ਹੈ, ਖਹਿੜਾ ਛੁੱਟੂਗਾ। ਹੁਣ ਦੁਬਾਰੇ ਨਾ ਕਿਤੇ ਉਹਨੂੰ ਮਗਰ ਲੈਣ ਤੁਰ ਜੀਂ, ਜੇ ਜਾਂਦੀ ਹੈ ਜਾਣ ਦੇ ਪਰੇ।
ਚੱਲ ਕੋਈ ਨਾ।
ਤੇ ਨਾਲੇ ਰੋਜ਼ ਨਾ ਬਈ ਉਹਨੂੰ ਬਾਜ਼ਾਰਾਂ 'ਚ ਲੈ ਕੇ ਫਿਰਿਆ ਕਰ।
ਉਹ ਜਦੋਂ ਹੁਣ ਵਗ ਹੀ ਗਈ ਉਹ, ਹੁਣ ਮੈਂ ਉਹਨੂੰ ਕਿੱਧਰੋਂ ਲੈ ਜਾਊਂਗਾ?
ਚੰਗੀ ਗੱਲ ਆ, ਚੱਲ।
ਤੇ ਖੇਤ ਜਾ ਆਈਂ ਮਾੜਾ ਜਿਹਾ।
ਕੋਈ ਗੱਲ ਨਹੀਂ, ਮੈਂ ਖੇਤ ਨੂੰ ਹੀ ਜਾਂਦਾ ਸੀ।
ਯਾਰ ਗਈ ਤਾਂ ਕਿੱਧਰ ਗਈ ਹੋਈ? ਚਲ।
ਅੱਜ ਮੱਝਾਂ ਨਹੀਂ ਕੱਢੀਆਂ ਭਾਬੀ ਹਜੇ ਬਾਹਰ?
ਨਹੀਂ, ਠੰਡ ਸੀਗੀ, ਕੱਢ ਦੂੰਗੀ। ਮੈਂ ਕਿਹਾ ਇਧਰੋਂ ਸੁੰਬਰਦਾ, ਫੇਰ ਹੀ ਕੱਢੂੰਗੀ ਹੁਣ।
ਸਹੀ ਗੱਲ ਹੈ। ਅੱਜ ਤਾਂ ਬੜੀ ਖੁਸ਼ ਲੱਗਦੀ ਆ ਭਾਬੀ।
ਖੁਸ਼ੀ ਲੈ, ਪਹਿਲਾਂ ਸਾਰਾ ਦਿਨ ਸਿਰ ਦੀਆਂ ਡੀਕਰੀਆਂ ਬਣਾ ਦੀ ਸੀਗੀ, ਬੋਲੀ ਜਾਂਦੀ ਸੀ। ਅੱਜ ਵਧੀਆ ਨਾ ਚੁੱਪਚਾਪ ਸਾਰੇ ਕੰਮ ਹੋ ਗਏ, ਕੱਲਾ ਝਾੜੂ ਝਾੜੂ ਰਹਿ ਗਿਆ, ਨਾਲੇ ਬੋਲਣਾ ਨਹੀਂ ਪਿਆ।
ਭਾਬੀ ਹੁਣ ਤਾਂ ਸਹੀ ਗੱਲ ਆ ਹਨਾ, ਆਪਾਂ ਤਾਂ ਕੋਈ ਕੰਮ ਕਰਨਾ ਹੀ ਨਹੀਂ ਪਤਾ, ਆਪਦੇ ਆਪ ਹੀ ਵਗ ਗਈ, ਪਰ ਗਈ ਕੀ ਆਈ ਤੱਕ ਨਹੀਂ ਹਨਾ।
ਮੈਨੂੰ ਹਜੇ ਤੱਕ ਐ ਨਹੀਂ ਪਤਾ ਲੱਗੀ ਵੀ ਗਈ ਕਿੱਥੇ ਆ।
ਮੈਂ ਤਾਂ ਆਪ ਉਹੀ ਸੋਚੀ ਜਾਂਦੀ ਆ, ਪਤਾ ਹੀ ਨਹੀਂ ਲੱਗਾ ਉਹ ਤਾਂ ਕੋਈ।
ਆ ਤੇਰੇ ਵਾਲਾ ਭਰਾ ਵੀ ਨਾ ਕੌਲੇ ਜਿਹਾ ਕੱਸਦਾ ਫਿਰਦਾ ਸੀ, ਕਦੇ ਅੰਦਰ ਕਦੇ ਬਾਹਰ। ਇਹਨੂੰ ਅੱਚ ਵੀ ਲੱਗੀ ਪਈ ਆ। ਮੈਨੂੰ ਲੱਗਦਾ ਮੈਨੂੰ ਪੁੱਛਣਾ ਪਊਗਾ ਵੀ ਤੂੰ ਕਿਹਨੂੰ ਭਾਲਦਾ ਹੈਗਾ।
ਪਤਾ ਹੀ ਆ ਹੁਣ, ਉਸੇ ਨਹੀਂ ਭਾਲਦਾਗਾ।
ਜੀ ਨਹੀਂ ਲੱਗਦਾ ਇਹਦਾ।
ਕਾਹਨੂੰ ਭਾਬੀ, ਬੋਲੀ ਨਾ, ਆਪਾਂ ਐਵੇਂ ਬੋਲਾਂਗੇ, ਉਹਨੇ ਤਾਂ ਪੁੱਠਾ ਆਪਣੇ ਤੇ ਸ਼ੱਕ ਕਰਨਾ, ਆਪਾਂ ਨੂੰ ਤਾਂ ਆਪ ਨੂੰ ਨੀ ਪਤਾ।
ਐ ਕਿਵੇਂ ਸ਼ੱਕ ਕਰੂਗਾ? ਚੱਕ ਕੇ ਨਾ ਬੌਂਕਰ ਪੁੱਠਲਾ ਸਾਈਡ ਮਾਰੂੰ ਇਹਦੇ।
ਉਹ ਗੱਲ ਨਹੀਂ ਭਾਬੀ, ਤੈਨੂੰ ਬਾਈ ਦਾ ਚੰਗੀ ਤਰ੍ਹਾਂ ਪਤਾ ਨਾਲੇ।
ਪਤਾ ਤਾਂ ਹੈਗਾ। ਨਹੀਂ ਚੱਲ ਵਧੀਆ ਹੈ, ਨਿਕਲ ਗਈ। ਮੈਂ ਤਾਂ ਬਾਬੇ ਦੇ ਲੱਡੂ ਸੁੱਖੇ ਸੀ, ਅੱਜ ਡੱਬਾ ਵੰਡ ਕੇ ਆਉਂਗੀ।
ਚੱਲ ਖਵਾ ਫਿਰ, ਲੱਡੂ ਛੱਡ, ਬਰਫੀ ਖਵਾ।
ਸੁੱਖੇ ਤਾਂ ਲੱਡੂ ਸੀ।
ਹਾਂ।
ਲੱਡੂ ਵੰਡ ਕੇ ਆਉਂਗੀ, ਆਉਂਦੀ ਹੋਈ ਤੈਨੂੰ ਬਰਫੀ ਲਿਆ ਦੂੰਗੀ।
ਮੈਨੂੰ ਤਾਂ ਬਰਫੀ ਲਿਆ ਕੇ ਦੀ। ਨਾਲੇ ਮੈਨੂੰ ਤਾਂ ਨਾ ਸੱਚੀ ਬਾਹਲੀ ਬੁਰੀ ਲੱਗਦੀ ਸੀ, ਮੇਰਾ ਤਾਂ ਉਹਨੇ ਘਰ ਤਬਾਹ ਕਰਤਾ।
ਹਾਂ, ਮੈਨੂੰ ਤਾਂ ਆਪ ਪਿਓ ਵਰਗੀ ਲੱਗਦੀ ਸੀਗੀ, ਸਾਰਾ ਦਿਨ ਨਕੁੱਤੀ ਉਹਦੇ ਮਾਗਰ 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 ਮਾਗਰ। ਜੇ ਮੈਂ ਦੇਖ ਲੈਂਦੀ ਸੀ ਤਾਂ ਬਾਈ ਬਾਈ, ਤੇ ਨਹੀਂ ਆਏ ਸਾਰਾ ਦਿਨ ਐ ਚੁੰਬੜੀ ਜਾਂਦੀ ਸੀ, ਐਂ ਐਂ ਚੁੰਬੜੀ ਜਾਂਦੀ ਸੀ ਨਕੁੱਤੀ ਸਾਰਾ ਦਿਨ ਉਹਨੂੰ।
ਉਹ ਤਾਂ ਪਤਾ ਹੀ ਸੀ ਆਪਾਂ ਨੂੰ, ਪਤਾ ਹੀ ਸੀ, ਉਹ ਤਾਂ ਪਤਾ ਸੀ ਉਹਦਾ। ਚੱਲ ਵਧੀਆ ਹੋਇਆ ਘਰੋਂ ਨਿਕਲੀ, ਪਰ ਆਪਣੇ ਤਾਂ ਘਰ 'ਚ ਸ਼ਾਂਤੀ ਜੀ ਆ ਗਈ ਹਨਾ।
ਹਾਂ, ਸ਼ਾਂਤੀ ਤਾਂ ਆ ਗਈ, ਨਾਲੇ ਹੁਣ ਤੇਰਾ ਘਰ ਵਸ ਜਾਊਗਾ ਹੈ, ਹੁਣ ਤੇਰੀ ਸੱਸ ਨੀ ਮਿਹਣੇ ਜੇ ਦੇਊਗੀ ਹੈ।
ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ। ਮੈਂ ਤਾਂ ਆਪ ਭੈਣੇ ਹੁਣ ਫਿਰ ਆਪਦੇ ਘਰੇ ਜਾਊਂਗੀ।
ਅੱਜ ਨਾ ਸਵੇਰੇ ਜਾਣਾ ਹੀ ਆ ਘਰੇ ਤਾਂ।
ਉਹੀ ਤਾਂ ਗੱਲ ਆ, ਹੁਣ ਮੈਂ ਆਪਦਾ ਘਰ ਵੀ ਦੇਖਾਂ ਜਾ ਕੇ।
ਹਾਂ, ਆਪਦਾ ਘਰ ਦੇਖ, ਨਾਲੇ ਜੇ ਤਿੰਨ ਪੰਜ ਕਰਨ ਲੱਗੀ ਤਾਂ ਮੈਨੂੰ ਦੱਸੀ, ਮੈਂ ਬਣਾ ਕੇ ਆਊਂ ਰੇਲ ਤੇਰੀ ਸੱਸ ਦੀ ਤਾਂ ਸਮਾਰ ਕੇ।
ਹੁਣ ਤਾਂ ਮੈਂ ਕੀ ਬੋਲਣਾ ਭਾਬੀ, ਫਿਰ ਇਹ ਛੁੱਟੀ ਆ ਜਾਊਗਾ, ਤੈਨੂੰ ਪਤਾ ਹੀ ਹੈ, ਇਹ ਤਾਂ ਪਹਿਲਾਂ ਹੀ ਮਾਂ ਦੇ ਹੱਕ 'ਚ ਹੋਇਆ ਖੜਾ।
ਕੋਈ ਨੀ, ਇੰਨਾ ਵੀ ਪ੍ਰਾਹੁਣਾ ਮਾੜਾ ਨੀ ਹੈਗਾ।
ਮਾਂ ਨੇ ਤਾਂ ਕਰ ਰੱਖਿਆ ਮਾੜਾ, ਤੈਨੂੰ ਪਤਾ ਤਾਂ ਹੈਗਾ ਮਾਂ ਦੀ ਕਿੰਨੀਆਂ ਸੁਣਦਾ ਗਾ।
ਨੀ ਕੋਈ ਨਾ, ਪਹਿਲਾਂ ਪਹਿਲਾਂ ਹੀ ਮਗਰ ਲੱਗਦੇ ਹੁੰਦੇ ਨੇ ਮਾਂ ਬਾਪ, ਤੇ ਉਦੋਂ ਬਾਅਦ ਤਾਂ ਪਤਾ ਲੱਗ ਜਾਂਦਾ ਹੁੰਦਾ ਵੀ ਮੇਰਾ ਟੱਬਰ ਸਹੀ ਹੈ ਜਾਂ ਮੇਰੀ ਮਾਂ ਸਹੀ ਹੈ।
ਕਾਹਨੂੰ ਫਿਰ ਉਹ ਤਾਂ ਜਿੰਨੇ ਟਾਈਮ 'ਚ ਉਹਨੂੰ ਪਤਾ ਲੱਗਦਾ ਓਨੇ ਟਾਈਮ 'ਚ ਉਹਦੀ ਛੁੱਟੀ ਖਤਮ ਹੋ ਜਾਂਦੀ, ਉਹ ਡਿਊਟੀ ਵਗ ਜਾਂਦਾ। ਉੱਥੇ ਗਏ ਦੇ ਕੰਨ ਭਰੀ ਜਾਂਦੀ ਹੈ, ਪਤਾ ਤਾਂ ਹੈਗਾ ਤੈਨੂੰ ਸਾਡੀ ਬੁੜੀ ਦਾ ਕਿੰਨੀ ਗੰਦੀ ਆ।
ਕੈਮਰੇ ਲਵਾ ਲਾ ਨੀ ਕੈਮਰੇ,
ਫਿਰ
ਉਹਦੇ ਫੋਨ ਨਾਲ ਅਟੈਚ ਕਰਦੀ।
ਵੀ ਦੇਖ ਲਿਆ ਕਰੂਗਾ, ਫਿਰ ਤਾਂ ਮੈਂ ਮਰਨੇ ਚ ਆਜੂ।
ਹਾਂ,
ਹੁਣ ਤਾਂ ਉਹਨੂੰ ਮੈਂ ਚਾਰ ਗੱਲਾਂ ਸੁਣਾ ਵੀ ਜਾਂਦੀ ਆ,
ਭੋਲੀ ਬਣ ਕੇ ਰਿਹਾ ਕਰੀ, ਆਹੀ ਤਾਂ ਤੈਨੂੰ ਅਕਲ ਨੀ।
ਫਿਰ ਭੋਲੀ ਨੀ ਬਣ ਕੇ ਰਿਹਾ ਜਾਂਦਾ, ਜਦੋਂ ਤਾਨੇ ਮਿਹਣੇ ਮਾਰਦੇ ਮੇਰੇ ਤੋਂ ਵੀ ਬੋਲਿਆ ਜਾਂਦਾ।
ਜਦੋਂ ਗੱਲ ਸੁਣ ਮੇਰੀ, ਜਦੋਂ ਤਾਨੇ ਦਿਆ ਕਰੂਗੀ ਨਾ, ਕੈਮਰਿਆਂ 'ਚ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਕੀ 'ਚ ਕਸੂਰ ਆ, ਕੀ 'ਚ ਨਹੀਂ ਹੈਗਾ। ਤੇ ਤੂੰ ਤਾਂ ਸੱਚੀ ਹੋ ਜਾ ਕਰੇਂਗੀ ਵੀ ਤੇਰੀ ਮਾਂ ਮੈਨੂੰ ਇੰਨਾ ਨਾ ਕੁਛ ਸੁਣਾਉਂਦੀ ਹੈਗੀ, ਤੇ ਨਾ ਇਹ ਸੱਪ ਮਰ ਜੂ ਨਾ ਇਹ ਸੋਟਾ ਰਹਿ ਜੂਗਾ।
ਕੋਈ ਨਾ, ਫਿਰ ਤੇਰੇ ਵਾਲੀ ਸਕੀਮ ਹੀ ਸਹੀ। ਹੁਣ ਆਉਣ ਦੇ ਛੁੱਟੀ, ਮੈਂ ਕੋ ਕੈਮਰੇ ਲਵਾ ਕੇ ਜਾ।
ਹਾਂ, ਹੋਰ ਤੇ ਜਦੋਂ ਬੋਲਿਆ ਕਰੂਗੀ ਤੂੰ ਕਹਿ ਕੈਮਰੇ ਖੋਲ ਕੇ ਦੇਖ ਲੈ ਵੀ ਕੌਣ ਬੋਲਿਆ ਕਰੂ, ਉਹੀ ਬੋਲਿਆ ਕਰੂ।
ਸਹੀ ਗੱਲ ਆ, ਆ ਵੀ ਤੇਰਾ ਦਿਮਾਗ ਤੂੰ ਵਧੀਆ ਦਿਮਾਗ ਬਹੁਤ ਚੱਲਦਾ ਭਾਬੀ, ਉਹ ਚੰਗੇ ਕੰਮਾਂ ਤੇ ਨੀ ਚੱਲਦਾ ਨੀ, 1% ਹੀ ਨੀ ਚੱਲਦਾ।
ਨਹੀਂ ਚੁਗਲੀਆਂ ਹੁਣ ਤਾਂ ਮੇਰਾ ਦਿਮਾਗ ਵਾਧੂ ਚੱਲਦਾ, ਪਰ ਚੰਗੇ ਕੰਮਾਂ ਨੂੰ ਘੱਟ ਨਾ ਨਾ ਘੱਟ ਚੱਲਦਾ। ਹਾਂ, ਹੁਣ ਤੂੰ ਮੇਰੇ ਨਾਲ ਕੰਮ ਵੀ ਕਰਵਾਵੇਂਗੀ ਅੱਜ ਕੋਈ ਕਿ ਇੱਥੇ ਚੰਗੇ ਪੁੱਠੇ ਸਿੱਧੇ ਕੰਮ ਕਰੇਂਗੀ?
ਅੱਜ ਤਾਂ ਦੇਖ ਭਾਬੀ ਤੈਨੂੰ ਚੜਿਆ ਹੋਇਆ ਚਾਅ, ਅੱਜ ਤੂੰ ਚਾਅ ਚਾਅ 'ਚ ਸਾਰਾ ਕੰਮ ਕਰਦੇ, ਇੰਨੀ ਠੰਡ ਆ, ਮੈਨੂੰ ਵੀ 2 ਦਿਨ ਰੈਸਟ ਕਰ ਲੈਂਦੇ।
ਨਹੀਂ ਉਹਦੇ ਦੀ ਕਿਹੜਾ ਤੂੰ ਕਹਾ ਸੋਪ ਪਾ ਰੱਖਿਆ ਸੀ ਵੀ ਚਰਖਾ ਡਾਹ ਰੱਖਿਆ ਸੀ ਤੈਂ?
ਦਿਮਾਗ ਤੇ ਤਾਂ ਹੁਣ ਟੈਨਸ਼ਨ ਬਣੀ ਪਈ ਸੀ, ਉਦੋਂ ਦੇ ਕੰਮ ਕਿਹੜੇ ਚੰਗੇ ਲੱਗਦੇ ਸੀ।
ਨਹੀਂ ਹੁਣ ਤਾਂ ਬਸ ਟੈਨਸ਼ਨਾਂ ਹੋ ਗਈਆਂ ਖਤਮ, ਹੁਣ ਤਾਂ ਆਪਦੇ ਘਰੇ ਜਾ ਤੂੰ, ਮੈਂ ਤੈਨੂੰ ਅੱਜ ਖੋਆ ਕੱਢ ਕੇ ਦਿੰਨੀ ਆ।
ਹਾਂ ਤੂੰ ਮੈਨੂੰ ਖੋਆ ਕੱਢ ਕੇ ਦੇ, ਫਿਰ ਮੈਂ ਮੇਰੀ ਸੱਸ ਦੇ ਕੋਲੇ ਵੀ ਲੱਗੂ, ਖੋਆ ਖੂਆ ਖਵਾ ਕੇ ਬੱਸ ਚ ਕਰੂੰਗੀ।
ਨਹੀਂ ਬੱਸ ਚ ਕਰਨ ਦਾ ਕੀ ਆ, ਨੀਂਦ ਦੀਆਂ ਗੋਲੀਆਂ ਲੈ ਜੀ ਪਾ ਕੇ ਕੰਜਰੀ ਦਾ ਗਲ ਘੁੱਟ ਦੀ।
ਨਾ ਨੀ ਭਾਬੀ, ਆਹ ਕੰਮ ਤਾਂ ਨਹੀਂ ਹੋਣਾ ਹੈਗਾ, ਇਹ ਤਾਂ ਭਾਬੀ ਤੂੰ ਕਰ ਸਕਦੀ ਆ ਇਹ ਜਿਹੇ ਕੰਮ ਤਾਂ।
ਹੋਰ ਆਹੋ, ਜਿਹੜੇ ਚੰਗੇ ਕੰਮ ਨੇ ਉਹ ਮੈਂ ਕਰਾਂ, ਜਿਹੜੇ ਮਾੜੇ ਕੰਮ ਨੇ ਉਹ ਭਾਬੀ ਜਾ ਕੇ ਕਰੇ।
ਹਾਂ ਉਹੀ ਤਾਂ।
ਕਮਾਲ ਆ, ਭਾਬੀ ਤੋਂ ਹੀ ਬਦਨਾਮ ਕਰੀ ਪਈ ਆ।
ਚੱਲ ਭਾਬੀ ਐਂ ਕਰਦੀ ਆ, ਮੈਂ ਚਾਹ ਬਣਾਉਣੀ ਆ, ਫਿਰ ਤੂੰ ਆ ਜਾ।
ਨਹੀਂ ਚਾਹ ਮੈਂ ਬਣਾਉਂਗੀ ਕੰਡੇ ਜਿਹੀ ਵਾਲੀ ਅੱਜ।
ਮੈਂ ਸਵਾਦ ਨਹੀਂ ਬਣਾਉਂਦੀ?
ਨਹੀਂ ਸਵਾਦ ਤਾਂ ਬਣਾਉਣੀ ਐ, ਪਰ ਜਿਹੜੀ ਗੱਲ ਮੈਂ ਆ ਨਾ ਚਾਹ ਚ ਪਾਉਂਦੀ, ਉਹ ਗੱਲ ਤੂੰ ਨਹੀਂ ਬਣਾਉਂਦੀ ਚਾਹ ਦੀ।
ਚੱਲ ਆ ਜਾ ਫਿਰ, ਮੈਂ ਤਾਂ ਮੈਨੂੰ ਬਹਿਣੀ ਆ, ਮੈਨੂੰ ਤਾਂ ਲੱਗਦੀ ਆ ਠੰਡ, ਚਾਹ ਬਣਾ ਕੇ ਦੇ ਦੇ ਆ ਕੇ।
ਠੰਡ ਤਾਂ ਲੱਗਣੀ ਐ, ਪੈਰਾਂ 'ਚ ਤਾਂ ਕੁਛ ਪਾਇਆ ਨਹੀਂ।
ਪੈਰਾਂ 'ਚ ਹੁਣੀ ਤਾਂ ਲਾ ਕੇ ਆਈ ਆਂ ਹਜੇ ਬੂਟ, ਮੈਂ ਨਹਾ ਕੇ ਆਈ ਸੀਗੀ।
ਹਾਂ, ਨਹਾ ਨੂੰ ਕੇ ਤਾਂ ਵਧੀਆ ਸੁਰਖੀ ਬਿੰਦੀ ਲਾ ਕੇ ਫੇਰ ਆ ਤਾਂ ਚਾਹ ਚ ਮੈਂ ਤਾਂ ਆਪ ਵਧੀਆ ਸਵੇਰੇ ਨਹਾ ਨੂੰ ਕੇ ਪਾ ਕੇ ਟੋਟ ਕਾਟ ਟੌਰ ਨਾਲ ਮੈਂ ਹੁਣੇ ਡੰਗਰਾਂ ਕੰਨੇ ਜਾਂਦੀ।
ਹਾਂ ਫਿਰ ਮੈਂ ਵੀ ਨਹਾ ਕੇ ਆਈ ਆਂ।
ਸੋਨੀ, ਨਹੀਂ, ਗੱਲ ਸੁਣ ਮੇਰੀ, ਆ ਜਦੋਂ ਦੀ ਉਹ ਗਈ ਐ, ਤੇਰੇ ਭਰਾ ਦੇ ਤਾਂ ਪਿੱਛੂ ਪਏ ਪਏ ਨੇ ਮੈਨੂੰ ਲੱਗਦਾ।
ਗੱਲ ਤਾਂ ਭਾਬੀ ਤੇਰੀ ਸਹੀ ਆ, ਜਦੋਂ ਦੀ ਉਹ ਘਰੋਂ ਵਗ ਗਈ ਨਾ, ਬਾਈ ਤਾਂ ਦੁਖੀ ਹੋਇਆ ਫਿਰਦਾ ਗਾ।
ਸਹੀ ਗੱਲ ਐ, ਹੁਣ ਤਾਂ ਉਹ ਨਜ਼ਾਰਾ ਆਇਆ। ਹੁਣ ਦੇਖ ਮੂੰਹ ਤੋਂ ਮੱਖੀ ਨੀ ਉੱਡਦੀ ਹੈਗੀ। ਪਹਿਲਾਂ ਇਧਰੋਂ ਆਇਆ ਲੇਲਕੀ ਕੁੱਤੀ ਵਾਂਗੂ, ਹਾਂ ਪ੍ਰੀਤ ਕਿੱਥੇ ਆ? ਇਧਰੋਂ ਆਇਆ, ਕਿੱਥੇ ਪ੍ਰੀਤ? ਹੁਣ ਪਤਾ ਲੱਗਦਾ ਵੀ ਕਿੱਥੇ ਆ ਉਹ। ਇਹੋ ਜਿਹੀਆਂ ਨਾ ਲੁੱਟ ਫੁੱਟ ਕੇ ਸਾਰਾ ਕੁਛ ਲੈ ਜਾਂਦੀਆਂ ਨੇਗੀਆਂ।
ਨਾਲੇ ਮੇਰੀ ਗੱਲ ਸੁਣ ਭਾਬੀ, ਹੁਣ ਕਹਿ ਨਾ ਮੇਰੇ ਹੱਥਾਂ 'ਚ ਮੁਸਕ ਨਹੀਂ ਆਉਂਦਾ ਗੋਹੇ ਦਾ, ਉਹ ਤਾਂ ਰੋਟੀ ਨਹੀਂ ਖਾਂਦਾ ਸੀ।
ਨਾ ਰੋਟੀ ਚੱਕਣ ਦੇ, ਫੇਰ ਕਹੂੰਗੀ।
ਪੁੱਛੀ ਫਿਰ।
ਹਾਂ ਵੀ ਭਾਈ ਇਹ ਤਾਂ ਹੱਥਾਂ 'ਚ ਮੇਰੇ ਗੋਹੇ ਵਾਲੇ ਹੁੰਦੇ ਨੇ, ਮੁਸ਼ਕ ਮਾਰਦਾ ਹੈਗਾ।
ਉਹੀ ਤਾਂ ਗੱਲ ਆ, ਉਹ ਤਾਂ ਬੜਾ ਚੰਗੀ ਲੱਗਦੀ ਸੀ ਬਾਈ ਨੂੰ ਤਾਂ।
ਹਾਂ, ਅੱਗੇ ਬੋਲ ਮਾਰਦਾ ਦੇਖੀ, ਹਾਂ ਹਲਕਾ, ਅਮਨ ਰੋਟੀ ਲਿਆਈ, ਬਸ ਉਤਲੇ ਬਹਾਨੋਂ ਕਹਿੰਦਾ ਸੀ।
ਵਧੀਆ ਹੋਇਆ ਭਾਬੀ ਉਹ ਤਾਂ। ਹਾਂ।
ਹਾਂ, ਜਦੇ ਦੇਖ ਲਾ ਲੈ ਬਈ ਰੋਟੀ, ਰੋਟੀ ਕਾਹਦੀ, ਐ ਜੋੜ ਜੋੜ ਵੰਦੀ ਸੀ ਨਾਲ। ਹੁਣ ਅੱਜ ਕਿਵੇਂ ਲੰਘੂਗੀ ਬੁਰਕੀ?
ਚੱਲ ਕੋਈ ਨਾ,
ਅੱਜ ਤਾਂ ਮੈਨੂੰ ਲੱਗਦਾ ਗਲ 'ਚ ਬੁਰਕੀ ਵੀ ਨਹੀਂ ਟੱਪਦੀ। ਨਾ ਨਾ,
ਅੱਜ ਤਾਂ ਪਾਣੀ ਤੱਕ ਨਹੀਂ ਪੀਣਾ, ਤੂੰ ਰੋਟੀ ਭਾਲਦੀ ਆ।
ਨਹੀਂ ਮੈਂ ਰੋਟੀ ਦੀ ਗੱਲ ਤਾਂ ਦੂਰ ਹੈ, ਪਹਿਲਾਂ ਚਾਹ ਬਣਾ ਕੇ ਫੜਾਵਾਂ, ਦੇਖਾਂ ਗਲ 'ਚੋਂ ਥੱਲੇ ਉਤਰਦੀ ਆ ਕਿ ਨਾ।
ਹਾਂ ਹਾਂ, ਆ ਜਾ, ਨਾਲੇ ਮੈਨੂੰ ਪਿਆ ਦੇ, ਨਾਲੇ ਬਾਈ ਨੂੰ ਪਿਆ ਦੇ, ਆ ਜਾ।
ਚੱਲ ਨੀ, ਆ ਤਾਂ ਬਾਅਦ 'ਚ ਦੇਖੂੰ। ਆ ਲਓ ਚਾਹ। ਕੁਛ ਜ਼ਿਆਦਾ ਨੀ ਠੰਡ ਜਿਹੀ ਲੱਗਦੀ?
ਠੰਡ 'ਚ ਠੰਡੀ ਲੱਗੂਗੀ।
ਕਿਵੇਂ ਮੂੰਹ ਦਾ ਰੰਗ ਜਿਹਾ ਉੱਡਿਆ ਪਿਆ?
ਰੰਗ ਕਾਹਨੂੰ ਉੱਡਿਆ ਪਿਆ, ਮੈਂ ਤਾਂ ਕੁਛ ਸੋਚੀ ਜਾਂਦਾ ਸੀਗਾ।
ਕੀ ਸੋਚਦਾ ਸੀ?
ਸੋਚਦਾ ਤਾਂ ਇਹ ਸੀਗਾ ਵੀ ਉਹ ਕੁੜੀ ਬਾਗੀ, ਚੱਲ ਵਧੀਆ ਹੋਇਆ ਆਪਦੇ ਘਰੇ ਬਾਗੀ ਹਨਾ, ਪਰ ਦੱਸ ਕੇ ਤਾਂ ਵਗ ਜਾਂਦੀ, ਟੈਨਸ਼ਨ ਜੀ ਨਹੀਂ ਰਹਿੰਦੀ ਹਨਾ ਬੰਦੇ ਨੂੰ। ਆ ਮੈਂ ਤਾਂ ਇਹੀ ਚਾਹੁੰਦਾ ਸੀਗਾ ਵੀ ਆਪਦੇ ਆਪ ਵਗ ਜੇ ਤਾਂ ਵਧੀਆ, ਵਗ ਤਾਂ ਆਪਦੇ ਆਪ ਹੀ ਗਈ ਉਹ, ਪਰ ਜੇ ਦੱਸ ਕੇ ਜੇ ਜਾਂਦੀ ਫਿਰ ਐਂ ਜੇ ਹੋ ਜਾਂਦਾ ਵੀ ਚੱਲ ਹਾਂ ਯਾਰ।
ਹਾਂ ਵੀ ਮੈਨੂੰ ਅਤਾ ਪਤਾ ਦੱਸ ਜਾਂਦੀ ਵੀ ਕਿੱਥੋਂ ਦੀ ਸੀ, ਵੀ ਮੈਂ ਮਗਰ ਜਾ ਵੜਿਆ ਕਰਦਾ। ਮੈਨੂੰ ਲੱਗਦਾ ਤੇਰੇ ਤਾਂ ਚਾਹ ਨੀ ਹੁਣ ਗਲੇ 'ਚ ਉਤਰਨੀ ਹਨਾ, ਜੀ ਨੀ ਲੱਗਦਾ ਤੇਰਾ ਅੱਜ ਮੈਨੂੰ ਲੱਗਦਾ ਉਹਦੇ ਬਗੈਰ।
ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੈ?
ਕਿਹੋ ਜਿਹਾ ਮੈਨੂੰ ਪਤਾ ਹੀ ਹੈ, ਤਾਂਹੀਓ ਤਾਂ ਐਂ ਬੈਠਾ ਭਿੱਜੀ ਬੱਕਰੀ ਵਰਗਾ।
ਓ ਯਾਰ ਅਮਨ, ਤੈਨੂੰ ਹੋਇਆ ਕੀ ਹੈ? ਕਦੇ ਤਾਂ ਚੱਜ ਦੀਆਂ ਗੱਲਾਂ ਕਰ ਲਿਆ ਕਰ ਤੂੰ।
ਮੈਂ ਦੇਖੀ, ਮੈਂ ਨਾ ਸਵੇਰ ਦੀ ਦੇਖੀ ਹੋਣੀ ਤੇਰੇ ਕੰਨੀ, ਕਿ ਉੱਥੇ ਖੜ, ਕਿਤੇ ਉੱਥੇ ਖੜ। ਅੱਜ ਜੀ ਨੀ ਨਾ ਲੱਗਦਾ, ਹੈ ਨੀ ਉਹ ਘਰ 'ਚ, ਤੇ ਬਾਕੀ ਲੋਕ ਤਾਂ ਹੈਗੇ ਨੇ ਘਰ 'ਚ।
ਆਪਦੀ ਪੁੱਠੀ ਸੋਚ ਨੂੰ ਨਾ ਆਪਦੇ ਕੋਲੇ ਰੱਖ, ਮਰੀ ਜਾਂਦੀ ਹੈ।
ਹੈਗੀ ਆ ਪੁੱਠੀ ਸੋਚ ਸਾਡੀ। ਜੀ ਤਾਂ ਤੇਰਾ ਨੀ ਲੱਗਦਾ ਹੈਗਾ ਉਹਦੇ ਬਗੈਰ, ਪਤਾ ਨੀ ਸਿਰ 'ਚ ਕੀ ਪਾ ਕੇ ਗਈ ਹੈ ਘੋਲ ਕੇ ਤੇਰੇ।
ਸ਼ਰਮ ਮੰਨ ਮਾੜੀ ਮੋਟੀ, ਇਹੋ ਜਿਹੀਆਂ ਗੱਲਾਂ ਕਰਦੀ ਹੈ।
ਹਾਂ ਸ਼ਰਮ, ਅਸੀਂ ਸ਼ਰਮ ਮੰਨੀਏ, ਤੈਨੂੰ ਤਾਂ ਨੀ ਕੋਈ ਸ਼ਰਮ ਸ਼ਰਮ ਹੈਗੀ। ਬਥੇਰਾ ਜੱਫੀਆਂ ਪਾ ਪਾ ਤੁਰਦਾ ਸੀ ਨਾਲ।
ਮੈਂ ਕਿਹੜੇ ਪਏ ਪਾਲੇ ਜੱਫੇ ਉਹਨੂੰ, ਮਰੀ ਜਾਂਦੀ ਆ ਤੂੰ ਆਪਦੀਆਂ ਹੀ।
ਆਹੋ, ਅਸੀਂ ਤਾਂ ਆਪਦੀਆਂ ਗੱਲਾਂ ਕਰਦੇ ਆ ਨਾ, ਸਭ ਪਤਾ ਹੈ ਮੈਨੂੰ ਕਦ ਡੱਡਾ ਪਾਣੀ ਪੀ ਕੇ ਆਉਂਦੀਆਂ ਸੀਗੀਆਂ।
ਉਹ ਨਹੀਂ ਤੂੰ ਟਿਕ ਜਾ, ਉਹ ਨਾ ਲੱਤਾਂ ਖਾ ਲਈ ਤੜਕੀ ਤੜਕੇ ਮੇਰੇ ਤੋਂ।
ਹਾਂ, ਲੱਤਾਂ ਹੀ ਮਾਰੇਗਾ, ਹੋਰ ਕੀ ਕਰਤੂਤ ਹੈ ਤੇਰੇ ਕੋਲੇ ਕੋਈ?
ਤੂੰ ਤਾਂ ਨਾਲੇ ਹੋਰ ਬੋਲਣ ਦੀ ਅਕਲ ਨਹੀਂ ਰੱਖਦੀ ਮਾੜੀ ਮੋਟੀ ਵੀ।
ਅੱਛਾ, ਸਾਨੂੰ ਤਾਂ ਬੋਲਣ ਦੀ ਅਕਲ ਨਹੀਂ, ਉਹਨੂੰ ਤਾਂ ਬਾਹਲੀ ਅਕਲ ਹੁੰਦੀ ਸੀ। ਵਧੀਆ ਕੰਜਰੀ ਘਰੋਂ ਨਿਕਲ ਗਈ ਇਸ ਚੋਂ। ਨਹੀਂ ਆਪਦੀ ਗੁੱਤ ਪਟਵਾਉਂਦੀ ਹੁਣ।
ਭੌਂਕੀ ਜਾਂਦੀ ਰਹਿੰਦੀ ਹੈ ਸਾਰਾ ਦਿਨ।
ਭੌਂਕੀ ਜਾਂਦੀ ਹੈ ਨਾਲੇ ਹੋਰ। ਇਹ ਚਾਹ ਕਿੱਥੇ ਚੰਗੀ ਲੱਗਦੀ ਹੈ ਨਾਲੇ, ਇਹ ਤਾਂ ਮੇਰੇ ਹੱਥਾਂ ਚੋਂ ਮੁਸਕ ਮਾਰਦਾ, ਗੋਹੇ ਵਾਲੀ ਚਾਹ ਹੈ।
ਚਾਹ ਦੇਣ ਆਈ ਸੀ ਕਿ ਲੜਨ ਆਈ ਸੀ, ਪਹਿਲਾਂ ਤਾਂ ਐਂ ਦੱਸ।
ਚਾਹ ਤਾਂ ਤੇਰੀ ਭਰਜਾਈ ਬਣਾਉਂਦੀ ਸੀ ਉਹ, ਪ੍ਰਗਟ ਦੇ ਘਰਾਂ ਵਾਲੀ।
ਭੈੜੇ ਮੂੰਹ ਚੋਂ ਕੋਈ ਚੱਜ ਦੀ ਗੱਲ ਨਹੀਂ ਕੱਢਦੀ।
ਆਹੋ, ਮੇਰੇ ਤਾਂ ਭੈੜਾ ਮੂੰਹ ਆ, ਹੁਣ ਸੋਹਣੇ ਮੂੰਹ ਵਾਲੀ ਬਾਗੀ, ਹੁਣ ਤੈਨੂੰ ਅਸੀਂ ਕਿੱਥੇ ਚੰਗੇ ਲੱਗਦੇ ਆ?
ਉਹ ਬਾਬਾ ਗੁਰੂ ਮੇਰਾ ਛੱਡ ਦੇ ਖਹਿੜਾ।
ਖਹਿੜਾ ਮੈਂ ਤਾਂ ਤੇਰਾ ਉਦੋਂ ਹੀ ਛੱਡਤਾ ਸੀ।
ਕਰ ਲੈ ਕੋਈ।
ਜਿੱਦੇ ਉਹ ਇਸ ਘਰੇ ਆਈ ਸੀਗੀ, ਉਹਦੇ ਮਗਰ ਮਗਰ ਲੈਂਦਾ ਸੀ ਲੇਲਕੜੀ ਕੁੱਤੀ ਵਾਂਗੂ।
ਹੁਣ ਉਹ ਘਰੋਂ ਵਗ ਗਈ ਨਾ, ਬਸ ਗੱਲ ਖਤਮ।
ਘਰੋਂ ਤਾਂ ਵਗ ਗਈ, ਤੇਰਾ ਜੀ ਨਹੀਂ ਲੱਗਦਾ।
ਉਹ ਸਾਰਾ ਦਿਨ ਨਾ ਤੂੰ ਲੜਾਈ ਲੜਾਈ ਕਿਉਂ ਕਰੀ ਜਾਂਦੀ ਰਹਿੰਦੀ ਆ? ਮਾੜਾ ਮੋਟਾ ਕੰਮ ਦੀ ਗੱਲ ਕਰ ਲਿਆ ਕਰ ਕਦੇ ਕੋਈ।
ਮੈਂ ਤਾਂ ਕੰਮ ਦੀਆਂ ਗੱਲਾਂ ਹੀ ਕਰਦੀ ਆ, ਪਰ ਤੂੰ ਨਹੀਂ, ਤੈਨੂੰ ਸਾਡੀਆਂ ਗੱਲਾਂ ਨਾ ਹੀ ਚੰਗੀਆਂ ਲੱਗਦੀਆਂ ਤੇ ਨਾ ਹੀ ਚੰਗੀਆਂ ਲੱਗਣ। ਤੈਨੂੰ ਤਾਂ ਇੱਕੋ ਹੀ ਚੰਗੀ ਲੱਗਦੀ ਐ।
ਜੇ ਚੰਗੀ ਗੱਲ ਕਰੇਂਗੀ ਫੇਰ ਹੀ ਚੰਗੀਆਂ ਲੱਗਣਗੀਆਂ, ਸਾਰਾ ਦਿਨ ਲੜੀ ਜਾਂਦੀ ਰਹਿੰਦੀ ਐ।
ਆਹੋ, ਮੈਂ ਤਾਂ ਭਾਈ ਆਪੇ ਲੜਦੀ ਹੈਗੀ। ਜਿਹੜੀ ਨਹੀਂ ਲੜਦੀ ਨਾ ਹੁਣ ਇਸ ਘਰ ਚ, ਉਹਨੂੰ ਲਿਆ, ਦੇ ਦੇ ਤਲਾਕ।
ਉਹ ਬਾਬਾ ਗੁਰੂ, ਕੰਮ ਧੰਦਾ ਕਰ ਲੈ ਕੋਈ ਜਾ ਕੇ ਉੱਧਰ। ਦੇ ਦੇ ਤਲਾਕ, ਗੱਲਾਂ ਤਾਂ ਦੇਖ ਲੈ ਕਹੇ ਜਿਹੀਆਂ ਕਰੀ ਜਾਂਦੀ।
ਨਾਲੇ ਹੁਣ ਆਊਗੀ ਤੇਰੇ ਚੌਰੇ ਦੇ ਕੋਈ ਹੁਣ ਹੋਰ। ਤੈਨੂੰ ਤਾਂ ਕੁੜੀ ਦੇ ਕੇ ਅਗਲਾ ਪਹਿਲਾਂ ਹੀ ਪਛਤਾਉਂਦਾ।
ਜਾਂਦੀ ਐ।
ਪਰ ਗੱਲ ਤਾਂ ਸਹੀ ਹੈ, ਪ੍ਰਗਟ ਦਾ ਤੇ ਇੱਕ ਬਹਾਨਾ ਸੀਗਾ, ਉਹ ਰਹੂਗੀ ਤਾਂ ਤੇਰੀ, ਰੱਖ ਲੈ ਉਹਨੂੰ।
ਮੈਥੋਂ ਨਾ ਲੱਤਾਂ ਨਾ ਖਾ ਲਈਂ, ਮੈਂ ਫੂਕਣੀ ਜਿਹੀ ਮਾਰੂੰ ਚੱਕ ਕੇ।
ਮੇਰੇ ਕੋਲੇ ਵੀ ਪੱਤੀ ਐ, ਫੂਕ ਨਹੀਂ ਮਾਰੇਂਗਾ ਗਾਹਾਂ ਤੂੰ।
ਵਗ ਜਾ ਪਰਾਂ।
ਨਹੀਂ ਪੀਣੀ ਨਾ ਚਾਹ, ਨਾ ਪੀ।
ਭੈਣ ਦੇ ਯਾਰ ਦੀ ਪਤਾ ਨਹੀਂ ਕਹੇ ਜਿਹੀ ਐ, ਸਾਰਾ ਦਿਨ
ਗਾਲਾਂ ਨਾ ਕੱਢ ਨਾਲੇ।
ਸੁੱਡ ਵਾਲੀ।
ਕੰਮ ਜਿਹਾ ਤਾਂ ਸਾਰਾ ਨਿਬੇੜੀ ਬੈਠੀ ਐ ਮੈਨੂੰ ਲੱਗਦਾ। ਲੈ, ਹਲੇ ਨਿਬੇੜਿਆ ਨਹੀਂ ਕੰਮ ਹੈਗਾ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ ਬੇਬੇ?
ਹਾਂ, ਵਧੀਆ।
ਹੋਰ ਬਾਪੂ ਠੀਕ ਆ?
ਬਹੁਤ ਵਧੀਆ।
ਆ ਜਾ, ਬਹਿ ਜਾ।
ਤੂੰ ਦੱਸ ਕਿਵੇਂ ਆ?
ਠੀਕ ਆ, ਵਧੀਆ, ਬਹਿ ਜਾ।
ਤੇ ਆਹ ਹੁਣ ਝਾੜੂ ਜਿਹਾ ਲਾਈ ਜਾਂਦੇ ਨੇ, ਠੰਡ ਕਰਕੇ?
ਠੰਡ ਕਰਕੇ ਕਵੇਲਾ ਹੋ ਜਾਂਦਾ ਮੱਲੋ ਮੱਲੀ, ਫਿਰ ਮਾਲ ਪਸ਼ੂ ਦਾ ਹੋ ਜਾਂਦਾ ਸਵੇਰੇ ਸਵੇਰੇ।
ਸਹੀ ਗੱਲ ਹੈ, ਮਾਲ ਪਸ਼ੂ ਤੇ ਭਾਈ ਬਹੁਤ ਕੰਮ ਹੁੰਦੇ ਨੇ। ਪਹਿਲਾਂ ਖਵਾਉਣ ਪਿਆਉਣ ਨਾ, ਸੰਨੀ ਰਲਾਓ, ਧਾਰਾਂ ਕੱਢੋ, ਫਿਰ ਗੋਹਾ ਕੂੜਾ, ਬਹੁਤ ਬਾਹਲਾ ਟਾਈਮ ਹੋ ਜਾਂਦਾ, ਸਹੀ ਗੱਲ ਹੈ।
ਬਾਹਲਾ ਟਾਈਮ ਹੋ ਜਾਂਦਾ ਗਾ। ਹੋਰ ਤੂੰ ਦੱਸ ਕਿਵੇਂ, ਠੀਕ ਠਾਕ ਰਹਿੰਦੀ ਆ? ਠੰਡ ਠਾਰੀ ਤੋਂ ਬਚੀ?
ਮੈਨੂੰ ਤਾਂ ਕੀ ਗੋਲਾ ਵੱਜਿਆ, ਤੇ ਉਹ ਕਿੱਥੇ ਹੈਗੀ? ਮੇਰਾ ਉਹਦਾ ਬਿਨਾਂ ਜੀ ਨਹੀਂ ਲੱਗਦਾ।
ਕੀ ਦੱਸਾਂ ਬੇਬੇ ਤੈਨੂੰ ਹੁਣ।
ਪ੍ਰੀਤ ਕਿੱਥੇ ਆ?
ਇੱਥੇ ਹੀ ਆ ਪ੍ਰੀਤ ਤਾਂ ਬਸ।
ਇੱਥੇ ਹੀ ਆ ਬਸ ਤੇਰੇ ਕੋਲੇ? ਫਿਰ ਤੂੰ ਮੈਨੂੰ ਫੋਨ ਕਰਕੇ ਦੱਸਿਆ ਕਿਉਂ ਨਹੀਂ?
ਕੀ ਦੱਸਾਂ ਬੇਬੇ, ਲੈ ਹੁਣ ਤੂੰ ਜਦੋਂ ਹਟਦੀ ਹੋਈ ਨੀ, ਤੈਨੂੰ ਦੱਸਦਾ ਨਹੀਂ।
ਹਟਦੀ ਹੋਈ ਨਹੀਂ। ਪਹਿਲੀ ਗੱਲ ਤਾਂ ਗਲਤੀ ਤੇਰੀ ਇਹ ਹੈ, ਤੇਰੇ ਕੋਲ ਛੱਡੀ ਸੀ, ਤੂੰ ਆਈ ਸੀ ਕਿ ਮੇਰਾ ਜੀ ਨੀ ਲੱਗਦਾ, ਪੜ੍ਹਨ ਇੱਥੇ ਲਾਉਂਗੀ।
ਲੈ ਬੇਬੇ, ਜਦੋਂ ਤੂੰ ਹੁਣ ਮੇਰਾ ਖਹਿੜਾ ਨਹੀਂ ਛੱਡਦੀ ਨਾ, ਮੈਂ ਤੈਨੂੰ ਦੱਸ ਹੀ ਦਿੰਨੀ ਆ ਵੀ ਪ੍ਰੀਤ ਹੈਗੀ ਕਿੱਥੇ ਆ।
ਲੈ ਪੁੱਤ, ਛੇਤੀ ਦੱਸ, ਮੇਰੇ ਤਾਂ ਨਾ ਕਾਲਜਾ ਐ ਨਿਕਲਿਆ ਪਿਆ, ਜਾਣੀ ਜਾਨ ਨਹੀਂ ਹੈਗੀ ਵਿੱਚ। ਮੇਰਾ ਇੰਨਾ ਜੀ ਕਰਦਾ ਮੈਂ ਛੇਤੀ ਮਿਲਾਂ ਮੇਰੀ ਧੀ ਨੂੰ। ਤੂੰ ਦੱਸ ਕਿ ਹੈ ਕਿੱਥੇ?
ਲੈ ਬੇਬੇ, ਕਿਹੜੇ ਮੂੰਹ ਨਾਲ ਦੱਸਾਂ ਤੈਨੂੰ, ਮੈਨੂੰ ਦੱਸਦੀ ਨੂੰ ਵੀ ਸ਼ਰਮ ਆਉਂਦੀ ਹੈਗੀ।
ਨਾ ਮੂੰਹ ਕੀ ਤਿੰਨ ਚਾਰ ਹੁੰਦੇ ਨੇ? ਆਹੀ ਮੂੰਹ ਹੁੰਦਾ? ਕੋਈ ਮਰਜ਼ੀ ਗੱਲ ਦੱਸ ਦੇ, ਲੜਾਈ ਵਾਲੀ ਦੱਸ ਦੇ, ਖੁਸ਼ੀ ਵਾਲੀ ਦੱਸ ਦੇ, ਮੂੰਹ ਤਾਂ ਇੱਕੋ ਹੀ ਲਾਇਆ ਰੱਬ ਨੇ। ਕਰਦੀ ਰਹੇ ਗੱਲਾਂ।
ਲੈ ਸੁਣ ਲੈ ਫਿਰ।
ਹਾਂ।
ਉਹ ਤਾਂ ਵਿਆਹ ਕਰਵਾ ਲਿਆ ਆਪਣੀ ਪ੍ਰੀਤ ਨੇ ਤਾਂ।
ਬੂਆ ਮਰ ਜਾਂ, ਆਪੇ ਹੀ ਮੁੰਡਾ ਭਾਲ ਲਿਆ?
ਆਪੇ ਹੀ ਭਾਲ ਲਿਆ ਉਹਨੇ ਤਾਂ, ਉਹਦੇ ਕੋਈ ਨਾਲ ਨੂਲ ਪੜ੍ਹਦਾ ਸੀ ਉੱਥੇ ਚੰਡੀਗੜ੍ਹ।
ਤੇਰਾ ਹੱਥ ਵਿੱਚ ਨਾ ਹੋਵੇ।
ਉਹ ਬੇਬੇ, ਮੇਰਾ ਹੱਥ ਵਿੱਚ ਕਿੱਥੋਂ ਆਗਾ? ਲੈ ਮੈਂ ਤਾਂ ਹੁਣ ਪੜ੍ਹਾਈ ਲਿਖਾਈ ਵਾਸਤੇ ਤੋਰੀ ਸੀ ਉਹ।
ਤੇ ਫਿਰ ਉਹਦੇ ਦੀ ਤਾਂ ਤੂੰ ਬੋਲੀ ਨਾ, ਅੱਜ ਤੂੰ ਸਾਰਾ ਕੁਝ ਉਗਲੀ ਜਾਨੀ ਐ।
ਮੈਨੂੰ ਕੀ ਹੁਣ ਉਹਨੇ ਦੱਸਿਆਗਾ, ਮੈਨੂੰ ਤਾਂ ਆਪ ਹੌਲੀ ਹੌਲੀ ਪਤਾ ਲੱਗਿਆਗਾ।
ਹਾਂ, ਹੌਲੀ ਹੌਲੀ ਪਤਾ ਲੱਗਿਆਗਾ, ਡਰਦੀ ਨੇ ਨਹੀਂ ਦੱਸਿਆ, ਪਤਾ ਹੈਗਾ ਵੀ ਵੱਢਣ ਖਾਣ ਨੂੰ ਪਊਗੀ। ਕਿਉਂ ਨਹੀਂ ਦੱਸਿਆ ਤੂੰ ਮੈਨੂੰ? ਤੂੰ ਉਹਦੀ ਵੱਡੀ ਭੈਣ ਸੀ, ਮੈਨੂੰ ਪਹਿਲਾਂ ਦੱਸਦੀ ਵੀ ਮਾਂ ਉਹਨੇ ਆਹ ਚੰਦ ਚੜਾਤਾ।
ਮਾਂ ਹੁਣ ਤੈਨੂੰ ਕਿਹੜੇ ਮੂੰਹ ਨਾਲ ਦੱਸਦੀ ਫਿਰ? ਹੌਲੀ ਹੌਲੀ ਉਹੀ ਗੱਲ ਦੱਸੀ ਜਾਂਦੀ ਹੈ ਮਾਂ ਪਿਓ ਕੋਲੇ ਫਿਰ, ਜਦੋਂ ਇਹੋ ਜਿਹਾ ਕੁਝ ਕਰਦਾ ਨਾ।
ਹਲੇ ਵੀ ਨਾ ਦੱਸਦੀ, ਹਜੇ ਕੀ ਸੀ? ਜਦੋਂ ਜਵਾਕ ਜੂਕ ਹੋ ਜਾਂਦਾ ਉਦੋਂ ਪਤਾ ਲੱਗਦਾ ਵੀ ਆਹ ਕਿਹਦਾ ਨਿੰਮ ਬੰਨ੍ਹਿਆ। ਮੈਂ ਪੁੱਛਦੀ ਫਿਰ ਤੈਨੂੰ ਕਿ ਨਿੰਮ ਤਾਂ ਤੂੰ ਵੀ ਬੰਨ੍ਹਦੀ ਫਿਰ।
ਮਾਂ ਹੁਣ ਤੂੰ ਤਾਂ ਮੈਨੂੰ ਲੱਗ ਗਈ ਖਾਣ ਨੂੰ, ਮੇਰੇ ਕਿਹੜਾ ਸਾਰੇ ਦੀ ਗੱਲ ਸੀ।
ਸਾਰੀ ਗਲਤੀ ਤੇਰੀ ਐ। ਤੇਰੇ ਕੋਲੇ ਮੈਂ ਛੱਡੀ ਸੀਗੀ ਪੜ੍ਹਾਉਣ ਨੂੰ ਤੇ ਤੂੰ ਗਾਹਾਂ ਮਾਰੀ ਚੰਡੀਗੜ੍ਹ। ਕਿਉਂ ਤੂੰ ਇੱਥੇ ਕਿਉਂ ਨਾ ਲਾਈ ਆਪਦੇ ਕੋਲੇ?
ਮਾਂ ਮੈਂ ਤਾਂ ਐਂ ਕਿਹਾ ਸੀ ਵੀ ਵੱਡੇ ਸ਼ਹਿਰ 'ਚ ਪੜ੍ਹ ਕੇ ਆਪਦੇ ਪੈਰਾਂ ਸਿਰ ਹੋ ਜੂਗੀ, ਕੋਈ ਪੜ੍ਹਾਈ ਲਿਖਾਈ ਚੰਗੀ ਕਰ ਲੂਗੀ।
ਆ ਹੋ ਗਈ ਨਾ ਹੁਣ ਖੜੀ ਪੈਰਾਂ ਤੇ।
ਹੁਣ ਇਹ ਮੈਨੂੰ ਤਾਂ ਇਹਦਾ ਪਤਾ ਨਹੀਂ ਸੀ ਵੀ ਆਹ ਖੂਹ ਹੋਰ ਪੱਟੂਗੀ ਉਹ ਨਵਾਂ।
ਅੱਜ ਕੱਲ ਟਾਈਮ ਪਤਾ ਕਿੱਡਾ ਮਾੜਾ, ਮਾਂ ਪਿਓ ਨੂੰ ਤਾਂ ਅਗਲੀ ਮਿੰਟ 'ਚ ਅੱਖੀਂ ਘੱਟਾ ਪਾਉਂਦੀ ਐ। ਤੂੰ ਤਾਂ ਫਿਰ ਵੀ ਭੈਣ ਸੀ, ਤੂੰ ਸੰਭਾਲ ਕੇ ਰੱਖਦੀ ਜਾਂ ਤੂੰ ਕਹਿੰਦੀ ਵੀ ਮਾਂ ਲੈ ਜਾਓ ਇਹਨੂੰ, ਮੇਰੇ ਨੀ ਸਾਰੇ ਕੁਛ।
ਮਾਂ ਹੁਣ ਮੇਰੇ ਕੀ ਸਰ ਦੀ ਗੱਲ, ਮੈਨੂੰ ਤਾਂ ਐਂ ਸੀ ਵੀ ਜਿਹੋ ਜਿਹਾ ਮੇਰਾ ਸੁਭਾਅ ਚਲੋ ਉਹੋ ਜਿਹਾ ਮੇਰੀ ਭੈਣ ਦਾ ਗਾ ਵਧੀਆ। ਹੁਣ ਮੈਨੂੰ ਆਹ ਨਹੀਂ ਸੀ ਨਾ ਪਤਾ ਵੀ ਆਹ ਕੰਮ ਕਰ ਦੂਗੀ ਉੱਥੇ ਉਹ।
ਨਹੀਂ, ਅੱਜ ਕੱਲ ਮਾੜਾ ਟਾਈਮ ਐ ਧੀਏ, ਤੂੰ ਤਾਂ ਉਹੀ ਭਾਲਦੀ ਆ ਵੀ ਮੇਰੇ ਵਰਗੀ ਹੋਊ ਮੇਰੀ ਭੈਣ, ਤੇਰੇ ਵਰਗੀ ਨਹੀਂ ਹੈਗੀ, ਤੇਥੋਂ ਤਾਂ ਉਹ ਬਹੁਤ ਚਲਾਕ ਐ।
ਕੀ ਕਰਿਆ ਜਾਵੇ ਮਾਂ, ਹੁਣ ਕੀ ਕਰੀਏ?
ਹੁਣ ਮੈਨੂੰ ਐਂ ਦੱਸ, ਕਿੱਥੋਂ ਭਾਲੀਏ ਆਪਾਂ, ਕਿੱਥੇ ਹੈਗੀ ਐ, ਮਰਦੀ ਐ। ਮੇਰਾ ਤਾਂ ਫਿਰ ਵੀ ਮਾੜੀ ਐ ਚੰਗੀ ਐ, ਕਾਲਜਾ ਮੱਚਦਾ ਐ ਡੁੱਬੜੀ ਬਿਨਾਂ।
ਮੁੰਡਾ ਤਾਂ ਮਾਂ ਉਹ ਜੋਗੇ ਰੱਲੇ ਦਾ ਗਾ ਕੋਈ, ਜਿਹੜਾ ਉਹਦੇ ਨਾਲ ਪੜ੍ਹਦਾ ਸੀ।
ਅੱਛਾ।
ਉਸੇ ਨਾਲ ਹੀ ਕਰਾਇਆ ਵਿਆਹ ਵੂਹ ਤਾਂ ਉਹਨੇ।
ਅੱਛਾ, ਵਿਆਹ ਕਰਾ ਲਿਆ?
ਹਾਂ, ਕਰਾ ਲਿਆ ਉਹਨੇ ਤਾਂ ਵਿਆਹ, ਕੋਰਟ ਕਾਰਟ ਮੈਰਿਜ ਮੂਰਜ ਕਹਿੰਦੇ ਨੇ, ਉਹ ਕਰਵਾ ਲਈ ਉਹਨੇ ਤਾਂ।
ਚੱਲ ਕਰਤੀ ਆਪਣੀ ਪੱਟੀ ਮੇਸ, ਨਾਲੇ ਪਿਓ ਦੀ ਕਰਤੀ, ਨਾਲੇ ਗੁੱਤਨੀ ਮੇਰੀ ਮੁੰਨਤੀ।
ਹੁਣ ਕੀ ਕਰੀਏ ਮਾਂ ਫਿਰ, ਹੁਣ ਕਿਹੜਾ ਮਾਰੇ ਜਾਊਗੀ ਉਹ?
ਕਿੱਥੇ ਆ ਹੁਣ? ਆ ਜੂਗੀ ਆਪਣੇ ਕੋਲੇ?
ਮੈਨੂੰ ਤਾਂ ਲੱਗਦਾ ਕਿਹੜਾ ਆਊਗੀ ਬੇਬੇ, ਆਪ ਨੂੰ ਜਾਣਾ ਪਊ ਆਪਾਂ ਨੂੰ।
ਨਾ ਘਰ ਬਾਰ ਦਾ ਪਤਾ ਤੈਨੂੰ ਵੀ ਕਿੱਥੇ ਜੇ ਆ?
ਬੇਬੇ, ਘਰ ਬਾਰ ਦਾ ਤਾਂ ਮੈਨੂੰ ਸਭ ਕੁਝ ਪਤਾ। ਮੈਨੂੰ ਤਾਂ ਉਹਦੀ ਨਣਦ ਨੇ ਫੋਨ ਕਰਕੇ ਸੱਦ ਲਿਆ ਸੀ, ਕਹਿੰਦੀ ਆਪਦੀ ਨੂੰ ਲੈ ਜਾਓ ਮੈਨੂੰ ਆਂਹਦੀ।
ਅੱਛਾ।
ਆਹੋ।
ਲੈ ਕਿਉਂ, ਉਹ ਕਿਉਂ ਕਹਿੰਦੀ ਵੀ ਲੈ ਜਾਓ ਆਪਦੀ ਨੂੰ? ਹੋਈ ਤਾਂ ਘਰੇ ਭਰਜਾਈ ਬਾਗੀ ਸਮਾਂ ਦੀ।
ਭਰਜਾਈ ਨੂੰ ਬੜਾ ਮੰਨਦੀਆਂ ਨੇ ਉਹ ਵੀ ਭਰਜਾਈ ਬਾਗੀ। ਉਹ ਤਾਂ ਕੁੱਤੇ ਖਾਣੀ ਬਹੁਤ ਜ਼ਿਆਦਾ ਹੁੰਦੀ ਆ ਉਹਦੇ ਨਾਲ ਤਾਂ।
ਹੋਣ ਦੇ, ਮੈਂ ਤਾਂ ਕਹਿੰਦੀ ਸੁਰਤੀ ਉਹਦੀਆਂ ਅੱਖਾਂ ਖੁੱਲ ਜਾਣਗੀਆਂ। ਮੈਂ ਤਾਂ ਕਹਿੰਦੀ ਫੜ ਕੇ ਬਾਂਹ ਬਾਹਰ ਕੱਢਣ। ਉਹ ਦਿਨ ਕਦੋਂ ਆਵੇ ਜਦੋਂ ਉਹਨੂੰ ਬਾਹਰ ਕੱਢ ਦੇਣ, ਫਿਰ ਮੈਂ ਪੁੱਛਾਂ ਉਹਨੂੰ।
ਜਠਾਣੀ ਉਦੋਂ ਤੇਜ਼ ਹੈਗੀ, ਨਣਦ ਉਦੋਂ ਤੇਜ਼ ਹੈਗੀ। ਉਹ ਤਾਂ ਕਹਿੰਦੇ ਜਦੋਂ ਮੈਂ ਗਈ ਆਂ, 10 ਦਿਨ ਹੋ ਗਏ ਸੀ ਨਣਦ ਨੂੰ ਬੈਠੀ ਨੂੰ ਉੱਥੇ।
ਬਈ ਤੇਜ਼ ਤਾਂ ਹੈ, ਉਹ ਸਹੀ ਨੇ ਆਪਦੀ ਥਾਂ ਤੇ। ਗਲਤੀ ਕਿਹਦੀ ਹੈ? ਕੁੜੀ ਦੀ ਆਪਣੀ ਦੀ।
ਮਾਂ, ਹੁਣ ਕੁੜੀ ਦੀ ਗਲਤੀ ਮੰਨੀ ਜਾਂਦੇ, ਉਹਦੇ ਮੁੰਡੇ ਦੀ ਗਲਤੀ ਨਹੀਂ ਹੈਗੀ ਉਹਨਾਂ ਦੇ ਦੀ?
ਬਈ ਮੁੰਡਿਆਂ ਦੀ ਕੋਈ ਗਲਤੀ ਨਹੀਂ ਹੁੰਦੀ, ਪਹਿਲ ਕੁੜੀ ਦਿੰਦੀ ਹੈ। ਮੈਂ ਤਾਂ ਭਾਵੇਂ ਆਪਦੀ ਚਾਹੇ ਬਗਾਨੀ, ਮੈਂ ਤਾਂ ਸੱਚ ਬੋਲੂੰਗੀ, ਸਿੱਧੀ ਜੀ ਗੱਲ ਆ ਆਪਣੀ।
ਜੇ ਹੁਣ ਉਹਨਾਂ ਦੇ ਮੁੰਡੇ ਨੇ ਮਗਰ ਲਾਈ ਸੀ, ਫੇਰ ਹੀ ਆਪਣੀ ਕੁੜੀ ਪਿੱਛੇ ਲੱਗੀ ਹੈ। ਹੁਣ ਉਹ ਕਿਹੜਾ ਆਪੇ ਭੱਜ ਕੇ ਵਗ ਗਈ ਉਹਦੇ ਮਗਰ?
ਮਗਰ ਲੱਗੀ ਹੈ ਕਿ ਬਿੱਲੀ ਦਾ ਬਲੂੰਗੜਾ ਸੀ ਉਹ, ਮਗਰ ਲਾਈ ਹੈ। ਇਹਦਾ ਦਿਮਾਗ ਨਹੀਂ ਕੰਮ ਕਰਦਾ ਸੀ, ਪੜ੍ਹੀ ਲਿਖੀ ਸੀਗੀ।
ਮਾਂ, ਤੂੰ ਤਾਂ ਪੁੱਠੇ ਪਾਸੇ ਚੱਲਦੀ ਹੈਂਗੀ ਆਪ ਵੀ।
ਬਈ ਮੈਂ ਤਾਂ ਪਤਾ ਨਹੀਂ ਇਹੋ ਜਿਹੇ ਕੰਮ ਦੇਖੇ ਨਹੀਂ, ਕੀਤੇ ਨਹੀਂ। ਮੈਨੂੰ ਤਾਂ ਬਾਹਲਾ ਜ਼ਿਆਦਾ ਗੁੱਸਾ ਆਉਂਦਾ, ਜਿਹਦੀ ਕੁੜੀ ਆਇਆ ਨਾ, ਉਹਦਾ ਤਾਂ ਮਾਂ ਪਿਓ ਦਾ ਤਾਂ ਮਰਨ ਹੀ ਹੋ ਜਾਂਦਾ। ਹੁਣ ਅਸੀਂ ਜਿਉਂਦਿਆਂ 'ਚ ਸ਼ਾਮਲ ਨਹੀਂ ਹੈਗੇ। ਪਤਾ ਅਗਲਾ ਕਹਿੰਦਾ ਫਲਾਣੇ ਦੀ ਕੁੜੀ ਨਿਕਲ ਗਈ, ਮਰਿਆਂ ਵਰਗੇ ਆਂ ਅਸੀਂ ਤਾਂ।
ਫਿਰ ਹੁਣ ਕੀ ਕਰਿਆ ਜਾਵੇ ਮਾਂ? ਆਪਣਾ ਕਿਹੜਾ ਤਾਂ ਜੀ ਕਰਦਾ ਸੀ ਵੀ ਆਪਾਂ ਲੋਕਾਂ ਤੋਂ ਉਂਗਲਾਂ ਕਰਾਈਏ।
ਲੋਕ ਤਾਂ ਕਰਨਗੇ ਨਾ, ਲੋਕਾਂ ਨੂੰ ਤਾਂ ਨਹੀਂ ਹਟਾ ਸਕਦੇ।
ਕਰਨਗੇ ਹੀ, ਹੁਣ ਪਤਾ ਹੀ ਹੈ, ਉਹ ਤਾਂ ਮੈਨੂੰ ਵੀ ਪਤਾ ਵੀ ਕਰਨਗੇ ਹੀ ਹੁਣ।
ਫਿਰ ਹੁਣ ਤੂੰ ਦੱਸ ਦੇ ਵੀ ਕੀ ਕਰੀਏ ਆਪਾਂ, ਆਪਾਂ ਨੂੰ ਲਿਆਉਣੀ ਚਾਹੀਦੀ ਹੈ ਜਾਂ ਨਹੀਂ?
ਮਾਂ, ਆਪਾਂ ਇੱਕ ਵਾਰ ਆਪਾਂ ਮਾਵਾਂ ਧੀਆਂ ਚੱਲ ਕੇ ਦੇਖਦੇ ਆਂ।
ਅੱਛਾ।
ਉਹਨਾਂ ਉੱਥੇ ਕੀ ਬੋਲਦੇ ਨੇ, ਕੀ ਉਹ ਬੋਲਦੀ ਹੈ, ਕੀ ਉਹ ਬੋਲਦੇ ਨੇ, ਫੇਰ ਆਪਾਂ ਨੂੰ ਪਤਾ ਲੱਗੂ ਗੱਲ ਦਾ। ਹੁਣ ਆਪਾਂ ਨੂੰ ਇੱਥੇ ਬੈਠਿਆਂ ਨੂੰ ਕੀ ਪਤਾ ਲੱਗਦਾ, ਆਪਾਂ ਤਾਂ ਆਪਦੀਆਂ ਹੀ ਮਾਰੀ ਜਾਂਦੇ ਆਂ।
ਚੱਲ ਚੱਲ ਆਵਾਂਗੇ। ਤੇਰਾ ਪਿਓ ਤਾਂ ਐਂ ਕਹਿੰਦਾ, ਮੈਨੂੰ ਤਾਂ ਉਹਦੀ ਸ਼ਕਲ ਨਾ ਦਿਖਾਈਂ।
ਮਾਂ, ਕੋਈ ਨਾ, ਸਮਝਾਈਂ ਬਾਪੂ ਨੂੰ, ਹੁਣ ਐਂ ਕਿੱਥੇ ਸਰਦਾ ਹੁੰਦਾ, ਹੁਣ ਆਪਾਂ ਉਹਦਾ ਗਲ ਘੁੱਟ ਦਿਆਂਗੇ ਜੇ ਉਹਨੇ ਆਪੇ ਵਿਆਹ ਕਰਾ ਲਿਆ।
ਉਹ ਤਾਂ ਕਹਿੰਦਾ ਨਾਲ ਹੀ ਤੇਰਾ ਜੁੱਲੀ ਬਿਸਤਰਾ ਚੁਕਾ ਦੂੰ, ਪਤਾ ਕਿਹੋ ਜਿਹਾ ਉਹ।
ਕੋਈ ਨਾ ਮਾਂ, ਆਪਾਂ ਸਮਝਾਵਾਂਗੇ ਬਾਪੂ ਨੂੰ, ਜਦੋਂ ਤੱਤਾ ਕੰਮ ਹੁੰਦਾ ਨਾ, ਉਦੋਂ ਸਾਰਾ ਕੁਝ ਹੀ ਹੋ ਜਾਂਦਾ ਹੁੰਦਾ ਗੁੱਸੇ ਗਿੱਲੇ 'ਚ।
ਚੱਲ ਤੂੰ ਕਹਿ ਦੀਂ ਕੁਛ ਮਾੜਾ ਮੋਟਾ।
ਕੋਈ ਨਾ, ਮੈਂ ਕਹੂੰਗੀ, ਸਮਝਾਉਂਗੀ ਬਾਪੂ ਨੂੰ।
ਮੇਰਾ ਕਿਹਾ ਨਹੀਂ ਸੁਣਦਾ ਉਹ, ਮੇਰੇ ਤਾਂ ਗੁੱਤਨੀ ਉਹਦੀ ਫੜ ਲੂਗਾ।
ਕੋਈ ਨਾ, ਮੈਂ ਕਹਿ ਦੂੰ ਆਪੇ।
ਚੱਲ ਚੰਗਾ, ਫਿਰ ਤੈਨੂੰ ਨਾਲ ਲੈ ਕੇ ਚੱਲ ਆਵਾਂਗੇ ਹਨਾ।
ਆਹੋ।
ਵੇਖ ਆਵਾਂਗੇ ਕੀ ਗੱਲਬਾਤ ਹੈ।
ਹਾਂ, ਚੱਲ ਫਿਰ ਆ ਚੱਲੀਏ ਆਪਾਂ, ਚੱਲ ਹੀ ਵੜਦੇ ਆਂ।
ਚੱਲ। ਵਾਹਵਾ ਦੂਰ ਆ ਘਰ?
ਆ ਨੇੜੇ ਹੀ ਆ ਗਿਆ ਬੇਬੇ, ਆ ਮੋੜ ਮੁੜ ਕੇ ਆ ਦੇਖ, ਆ ਗੇਟ ਉਹਨਾਂ ਦਾ ਹੀ ਹੈ, ਆ ਜਾ।
ਅੱਛਾ, ਆਹ ਘਰ ਹੈ।
ਆ ਜਾ।
ਚੱਲ ਤੂੰ ਹੀ ਖੋਲ ਬਾਹਰ।
ਹੁਣ ਕੌਣ?
ਆ ਕਰ। ਅੱਛਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੂੰ ਹੁਣ ਫੇਰ ਆ ਗਈ, ਪਹਿਲਾਂ ਤੇਰੇ ਕਿੰਨੇ ਕੁੱਤੇ ਖਾਣੀ ਕਰਕੇ ਘਰੋਂ ਕੱਢਿਆ ਸੀਗਾ।
ਲੈ ਭੈਣੇ, ਹੁਣ ਆਉਣਾ ਤਾਂ ਹੈਗਾ, ਮੇਰੀ ਭੈਣ ਹੈਗੀ ਮੈਂ ਇਸ ਘਰ ਦੇ ਵਿੱਚ।
ਤੇਰੀ ਭੈਣ ਹੁਣ ਤੇਰੇ ਕੋਲ ਨਾਲੇ ਵਗ ਗਈ, ਫਿਰ ਹੁਣ ਦੁਬਾਰੇ ਕੀ ਕਰਨ ਆਈਆਂ ਤੁਸੀਂ?
ਲੈ ਸਾਡੇ ਕੋਲੇ ਮੇਰੀ ਭੈਣ ਕਿੱਥੇ ਵਗ ਗਈ? ਹੁਣ ਆਪਦੇ ਘਰ 'ਚ ਤਾਂ ਹੈਗੀ ਆ ਮੇਰੀ ਭੈਣ।
ਸਾਡੇ ਕੋਲੇ ਭੈਣ ਤੇਰੀ ਕੋਈ ਭੈਣ ਨਹੀਂ, ਉਹ ਤਾਂ ਇੱਥੋਂ ਵਗ ਗਈ।
ਲੈ ਐਵੇਂ ਕਿਵੇਂ ਵਗ ਜੂਗੀ? ਇਹੀ ਤਾਂ ਮੇਰੀ ਭੈਣ ਹੀ ਨਹੀਂ ਵੀ ਐ ਹੁਣ ਹੋਰ ਥਾਂ ਵਗ ਜੂਗੀ।
ਭਾਈ ਇਹ ਤਾਂ ਕਹਿੰਦੀ ਵੀ ਉੱਥੇ ਹੀ ਹੈ ਕੁੜੀ ਆਪਣੀ, ਅਸੀਂ ਤਾਂ ਉਹਨੂੰ
ਨਾਲੇ ਮਾਤਾ ਹੁਣ ਤੈਨੂੰ ਮੈਂ ਜਾਣਦੀ ਨਹੀਂ ਬੁੱਝਦੀ, ਤੂੰ ਕੌਣ ਜਿਹੜੀ ਵਿੱਚ ਐਵੇਂ ਬੋਲੀ ਜਾਂਦੀ, ਤੈਨੂੰ ਗੱਲ ਦਾ ਨਹੀਂ ਪਤਾ।
ਮੈਂ ਕੁੜੀ ਦੀ ਮਾਂ।
ਮੈਨੂੰ ਤਾਂ ਜਾਣਦੀ ਆ ਭੈਣੇ, ਮੇਰੀ ਮਾਂ ਗੀ।
ਅੱਛਾ, ਹੁਣ ਮਾਂ ਵੀ ਆ ਗਈ। ਹੁਣ ਤੂੰ ਆਪਦੀ ਨੂੰ ਨਾਲੇ ਕੋਲੇ ਬਿਠਾਈ ਬੈਠੀ ਆ, ਨਾਲੇ ਸਾਨੂੰ ਪੁੱਛਦੀ ਆ।
ਮੇਰੇ ਕੋਲ ਤਾਂ ਹੈ ਹੀ ਨਹੀਂ, ਫਿਰ ਮੈਂ ਕਿਉਂ?
ਸਾਡੇ ਘਰੇ ਤਾਂ ਭਾਈ ਉਹ ਹੈ ਨਹੀਂ, ਸਾਨੂੰ ਨਹੀਂ ਪਤਾ ਉਹ ਕਿੱਧਰ ਗਈ।
ਐ ਕਿਵੇਂ ਕਹਿਤਾ ਭੈਣੇ ਤੂੰ ਹੈ ਨੀ ਗੀ? ਕੋਈ ਗੁੱਡੇ ਗੁੱਡੀ ਦਾ ਖੇਡ ਹੈ ਇਹ ਵੀ ਹੈ ਨਹੀਂ ਉਹ।
ਆ ਕੀ ਇਹ ਕਹਿੰਦੀ ਹੈ ਹੀ ਨਹੀਂ।
ਕਿਉਂ ਹੁਣ ਅਸੀਂ ਝੂਠ ਬੋਲਾਂਗੇ?
ਝੂਠ ਵਾਲੀ ਗੱਲ ਹੀ ਹੈ ਇਹ।
ਜਦੋਂ ਜੋ ਹੈ ਨਹੀਂ ਸਾਡੇ ਘਰੇ, ਮੈਂ ਤੁਹਾਨੂੰ ਉਹੀ ਗੱਲ
ਫਿਰ ਸਾਨੂੰ ਗਾਹਾਂ ਤਾਂ ਲੈ ਜਾ, ਸਾਨੂੰ ਕੁਝ ਪਤਾ ਤਾਂ ਲੱਗੇ ਵੀ ਹੈਗੀ ਹੈ ਕਿ ਹੈ ਨਹੀਂ।
ਤੁਸੀਂ ਗਾਹਾਂ ਆ ਕੇ ਕਰਨਾ ਕੀ ਹੈ? ਸਾਡੀ ਕਿਹੜੀ ਤੁਹਾਡੇ ਨਾਲ ਕੋਈ ਰਿਸ਼ਤੇਦਾਰੀ ਹੈ ਵੀ ਤੁਹਾਨੂੰ
ਕਿਉਂ ਰਿਸ਼ਤੇਦਾਰੀ ਕਿਉਂ ਨਹੀਂ? ਕਿੰਨਾ ਟਾਈਮ ਹੋ ਗਿਆ ਮੇਰੀ ਭੈਣ ਨੂੰ ਇੱਥੇ ਰਹਿੰਦੀ ਨੂੰ।
ਕੀ ਪਤਾ ਕੀ ਪਤਾ ਅੰਦਰ ਲੁਕੋ ਛੱਡੀ ਹੋਵੇ। ਲੈ।
ਦੱਸ, ਉਹ ਕੁਛ ਆਉਣਾ ਚਾਹੁੰਦੀ ਹੈ ਵੀ ਅਸੀਂ ਉਹਨੂੰ ਲੁਕਾਵਾਂਗੇ, ਪਰ ਇਹ ਗਈ ਸਾਡੇ ਘਰੋਂ ਨਿਕਲੀ, ਅਸੀਂ ਤਾਂ ਉਹਨੂੰ ਹੀ ਨਹੀਂ ਪਸੰਦ ਕਰਦੇ ਸੀ।
ਲੈ।
ਐਂ ਤਾਂ ਹਰੇਕ ਹੀ ਕਹਿ ਦੂਗਾ ਨਿਕਲ ਗਈ ਸਾਡੇ ਘਰੋਂ, ਕਿੱਦਾਂ ਦੀ ਬਸਦੀ ਬਸਦੀ।
ਮੇਰੀ ਗੱਲ ਸੁਣ ਲੈ ਬਸ, ਸਾਨੂੰ ਅਸੀਂ ਉਹਨੂੰ ਕੋਈ ਬਸਾਇਆ ਨਹੀਂ ਜਾਂ ਅਸੀਂ ਵਿਆਹ ਕੇ ਨਹੀਂ ਲਿਆਂਦੀ, ਨਿਕਲ ਕੇ ਆਈ ਹੈ ਤੁਹਾਡੀ।
ਫਿਰ ਤੁਸੀਂ ਉਦੋਂ ਦੂਜੇ ਦਿਨ ਹੀ ਕੱਢ ਦਿੰਦੇ ਜੇ ਇੰਨੀ ਪਾਵਰ ਸੀ ਤੁਹਾਡੀ।
ਅਸੀਂ ਤਾਂ ਕਿਹਾ ਸੀ, ਤੂੰ ਆਪਦੀ ਨੂੰ ਲੈ ਕੇ ਨਹੀਂ ਗਈ ਹੈਗੀ, ਅਸੀਂ ਤਾਂ ਬਥੇਰਾ ਧੱਕੇ ਮਾਰ ਕੇ ਕੱਢੀ ਸੀ, ਤੂੰ ਧੱਕੇ ਨਾਲ ਹੀ ਰਹੀ ਜਾਂਦੀ ਸੀ।
ਐਂ ਕਿਵੇਂ ਧੱਕੇ ਨਾਲ ਰਹਿ ਜੂਗੀ? ਜੇ ਕੋਈ ਵਜ੍ਹਾ ਸੀ ਉਹਦੀ ਰਹਿਣ ਦੀ ਫੇਰ ਹੀ ਰਹਿੰਦੀ ਤਾਂ। ਦੇਖ ਲਾ ਮਾਂ।
ਕੌਣ ਹੈ ਇਹ ਕੁੜੀ?
ਨਣਦ ਆ ਉਹਦੀ।
ਅੱਛਾ, ਨਣਦ
ਨਣਦ ਨੂੰ ਵੀ ਮੇਰੀ ਉਹ ਭਰਜਾਈ ਸੀ ਵੀ ਅਸੀਂ ਸੇਰਿਆਂ ਨਾਲ ਵਿਆਹ ਕੇ ਲਿਆਂਦੀ ਹੈ, ਸਾਡੀ ਕੋਈ ਕੁਛ ਨਹੀਂ ਲੱਗਦੀ ਸੀ ਉਹ।
ਚਾਹੇ ਸੇਰਿਆਂ ਨਾਲ ਨਹੀਂ ਵਿਆਹੀ, ਚਾਹੇ ਕੋਰਟ ਮੈਰਿਜ ਕਰਾ ਲਈ, ਭਰਜਾਈ ਤਾਂ ਭਰਜਾਈ ਹੁੰਦੀ ਹੈ।
ਨਾ ਸਾਡੀ ਅੱਜ ਸੀ ਉਹ, ਨਾ ਸਾਡੀ ਕੱਲ ਸੀ, ਸੋਡੀ ਤੀ, ਤੁਹਾਡੇ ਕੋਲੇ ਬਾਗੀ ਉਹ।
ਲੈ ਕੇ ਆ, ਤੇਰਾ ਭਰਾ ਹੀ ਆਇਆ ਘਰੇ ਕਿ ਉਹ ਕੱਲੀ ਆਈ ਹੈ?
ਮੇਰਾ ਭਰਾ ਨਹੀਂ ਲੈ ਕੇ ਆਇਆ।
ਹੋਰ?
ਆਪ ਆਈ ਹੈ ਧੱਕੇ ਖਾਂਦੀ ਉਹ, ਨਾ ਤੇ ਧੀ ਨੇ ਤੈਨੂੰ ਦੱਸਿਆ ਹੀ ਹੋਊਗਾ।
ਹਾਏ।
ਤੇਰੇ ਭਰਾ ਨੇ ਐਡਰੈਸ ਦਿੱਤਾ ਫੇਰ ਹੀ ਆਈ ਹੈ, ਉਹਨੂੰ ਕੀ ਸੁਪਨਾ ਆਉਂਦਾ ਸੀ ਵੀ ਇੱਥੇ ਉਹਦਾ ਘਰ ਹੈਗਾ?
ਅੰਨ੍ਹਾ ਹੀ ਦੋ ਹੀ ਮਗਰ ਲੱਗ ਜਾਂਦੀਆਂ ਹੁੰਦੀਆਂ ਨੇ।
ਐ ਕਿਵੇਂ ਲੱਗ ਜੂ ਭਾਈ, ਲੈ ਕੇ ਆਇਆ ਉਹ।
ਨਾਲੇ ਤੂੰ ਲੱਗ ਕੇ ਦੇਖ ਲੈ ਕਿਸੇ ਦੇ ਮਗਰ ਫਿਰ।
ਮੈਂ ਕਿਉਂ ਲੱਗਾ? ਮੈਂ ਆਪਦੇ ਮਾਪਿਆਂ ਨੂੰ ਦਾਗ ਲਾਉਣਾ? ਸੋਡੀ ਫਿਰਦੀ ਇਹੀ ਜੀ।
ਐਂ ਕਿਵੇਂ ਫਿਰਦੀ ਹੈਗੀ ਫਿਰ? ਸੋਡੀ ਫਿਰਦੀ ਹੈ
ਮੇਰੇ ਨਾਲ ਬਾਹਲੀ ਭਾਈ ਜ਼ਬਾਨ ਨਾ ਮਾਰੋ, ਸੋਡੀ ਹੈ ਨਹੀਂ ਇੱਥੇ ਤਾਂ ਵਗ ਜਾਓ ਤੁਸੀਂ ਵੀ।
ਐਂ ਕਿਵੇਂ ਵਗ ਜੀ? ਅਸੀਂ ਤਾਂ ਭਾਈ ਦੇਖ ਕੇ ਜਾਵਾਂਗੇ ਆਪਦਾ।
ਲੈ ਦੇਖ ਲਓ, ਅੱਜ ਲੱਭ ਲਓ ਸਾਨੂੰ।
ਹਾਂ। ਆ ਜਾ।
ਤੇਰੇ ਭਰਾ ਨਾਲ ਗੱਲ ਕਰਾਂਗੇ ਫਿਰ।
ਆ ਜਾ, ਕਰ ਲੈ, ਮੇਰੇ ਭਰਾ ਨਾਲ ਹੀ ਗੱਲ ਕਰ ਲੈ।
ਐਂ ਤਾਂ ਬਾਹਲਾ ਕੁਛ ਹੋ ਜਾਊਗਾ।
ਐ ਇਹ ਕੀ ਗੱਲ ਹੋਈ ਲੈ?